ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮਰਾ ਨੰਗਲ ਦੇ ਵਿੱਚ ਇੱਕ ਸੱਭਿਆਚਾਰਕ ਮੇਲਾ ਹੁੰਦਾ ਹਰ ਸਾਲ ਦੀ ਤਰ੍ਹਾਂ, ਤੇ ਉੱਥੇ ਹੌਬੀ ਧਾਲੀਵਾਲ ਜਿਹੜਾ ਪੰਜਾਬੀ ਮੂਵੀਆਂ ਦੇ ਵਿੱਚ ਵਿਲਨ ਦਾ ਰੋਲ ਕਰਦਾ ਹੁੰਦਾ, ਤੇ ਉਹ ਵੀ ਮੇਨ ਗੈਸਟ ਹੁੰਦਾ। ਲੋਕ ਉਹਨੂੰ ਚਾਹਣ ਵਾਲੇ ਬਹੁਤ ਨੇ, ਇਹ 'ਚ ਵੀ ਕੋਈ ਸ਼ੱਕ ਨਹੀਂ, ਪਰ ਜਿਹੜੀ ਉਹਦੀ ਹਰਕਤ, ਉਹਦੀ ਕਰਤੂਤ ਸਾਹਮਣੇ ਆਈ ਹੈ ਨਾ, ਉਹ ਬਰਦਾਸ਼ਤ ਕਰਨ ਯੋਗ ਨਹੀਂ ਹੈਗੀ। ਇੱਕ ਐਂਕਰ ਕੁੜੀ, ਮੈਂ ਤੇ ਇੱਕ ਬੇਨਤੀ ਕਰ ਦਿੰਦਾ, ਤਕਰੀਬਨ ਤੀਹ ਸਾਲ ਤੋਂ ਔਰਤਾਂ ਬਹੁਤ ਵਧੀਆ ਕਹਿ ਲਈਏ ਮਹਾਰਤ ਦੇ ਨਾਲ ਆਪਣੇ ਕੰਮ ਦੇ ਵਿੱਚ ਅੱਗੇ ਵਧ ਗਈਆਂ ਨੇ ਔਰ ਆਪਣੇ ਕੰਮ ਦੇ ਵਿੱਚ ਅੱਗੇ ਵਧਣਾ ਵੀ ਚਾਹੀਦਾ। ਪਰ ਜਦੋਂ ਇਹੋ ਜਿਹੀ ਕਰਤੂਤ ਵਾਲੇ ਘਟੀਆ ਇਨਸਾਨ ਹੌਬੀ ਧਾਲੀਵਾਲ ਵਰਗੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਫਿਰ ਕਿਤੇ ਔਰਤ ਜਾਤ ਨੂੰ ਕਹਿ ਲਈਏ ਸ਼ਰਮਿੰਦਾ ਹੋਣਾ ਪੈਂਦਾ, ਔਰ ਇਹ ਤਕਰੀਬਨ ਮਨੁੱਖਤਾ ਤੇ ਵੀ ਇੱਕ ਕਲੰਕ ਹੁੰਦਾ ਹੈ। ਉਸ ਉਮਰਾ ਨੰਗਲ ਮੇਲੇ ਦੇ ਵਿੱਚ ਐਂਕਰ ਜਿਹੜੀ ਕੁੜੀ ਹੈ, ਉਹਨੇ ਸ਼ਰੇਆਮ ਮੂੰਹ ਤੇ ਜੁੱਤੀ ਫੇਰੀ ਹੈ ਹੌਬੀ ਧਾਲੀਵਾਲ ਦੇ। ਹਾਲਾਂਕਿ ਹਰਕਤ ਇਹੋ ਜਿਹੀ ਕੀਤੀ ਹੈ ਜਿਹੜੀ ਕਿ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਜਦੋਂ ਉਹ ਕੁੜੀ ਦੇ ਨਾਲ ਗੱਲਬਾਤ ਹੋਈ, ਉਹਨੇ ਬਹੁਤ ਹੀ ਘਟੀਆ ਕਰਤੂਤ ਉਸ ਕੁੜੀ ਦੇ ਨਾਲ ਹੌਬੀ ਧਾਲੀਵਾਲ ਨੇ ਕੀਤੀ ਹੈ। ਤੇ ਜਦੋਂ ਤੁਸੀਂ ਇਹਦੇ ਪਿਛੋਕੜ ਦੀ ਗੱਲ ਕਰੋਗੇ ਨਾ, ਤਾਂ ਇਹਦੇ ਪਿੰਡ ਦੀ ਜਿਹੜੀ ਘਟਨਾ ਹੈਗੀ ਹੈ, ਜਿਹੜਾ ਇਹਦਾ ਪਿਛੋਕੜ ਹੈ, ਇਹਦਾ ਪਰਿਵਾਰ ਜਿਹੜਾ ਇੱਕ ਖੇਤਾਂ ਦੇ ਵਿੱਚ ਕਣਕ ਦੀਆਂ ਬੱਲੀਆਂ ਚੁਗਣ ਵਾਲੀ ਕੁੜੀ ਦੇ ਨਾਲ ਵੀ ਇੱਕ ਇਹੋ ਜਿਹੀ ਘਟੀਆ ਹਰਕਤ ਇਹਨਾਂ ਨੇ ਬਦਸਲੂਕੀ ਕੀਤੀ ਹੋਈ ਹੈ। ਮੈਂ ਬੇਨਤੀ ਕਰਨੀ ਹੈ, ਜਿਹੜੇ ਲੋਕ ਪੰਜਾਬੀ ਫਿਲਮਾਂ ਦੇਖਦੇ ਨੇ, ਪੰਜਾਬੀ ਫਿਲਮਾਂ ਦੇ ਵਿੱਚ ਜਿਹੜਾ ਬੰਦਾ ਵੀ ਰੋਲ ਕਰਦਾ ਹੈ ਉਹ ਸਭ ਦਾ ਚਹੇਤਾ ਬਣ ਜਾਂਦਾ ਹੈ, ਲੋਕ ਉਹਨਾਂ ਨੂੰ ਪਿਆਰ ਕਰਦੇ ਨੇ, ਕਰਨਾ ਵੀ ਚਾਹੀਦਾ। ਪਰ ਪੰਜਾਬੀ ਫਿਲਮਾਂ ਦੇ ਵਿੱਚ ਇੱਕ ਮੈਸੇਜ ਦਿੱਤਾ ਜਾਂਦਾ ਹੈ, ਭਾਵੇਂ ਕੋਈ ਸਮਾਜਿਕ ਕੁਰੀਤੀ ਹੋਵੇ, ਭਾਵੇਂ ਸੱਭਿਆਚਾਰ ਹੋਵੇ ਜਾਂ ਸਾਡੇ ਕੋਈ ਪਰਿਵਾਰਾਂ ਦੀ ਗੱਲ ਹੋਵੇ, ਉਹਨਾਂ ਫਿਲਮਾਂ ਦੇ ਵਿੱਚ ਇੱਕ ਮੈਸੇਜ ਦਿੱਤਾ ਜਾਂਦਾ ਹੈ। ਜਦੋਂ ਤੁਸੀਂ ਕਿਸੇ ਔਰਤ ਦੀ ਗੱਲ ਕਰਦੇ ਹੋ ਤਾਂ ਔਰਤ ਨੂੰ ਪਾਵਨ ਬਾਣੀ ਨੇ ਬੜਾ ਸਤਿਕਾਰ ਦਿੱਤਾ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਹੁਣ ਜੇ ਬੰਦੇ ਸੌ ਫਿਲਮਾਂ ਕਰ ਚੁੱਕੇ ਹੋਣ, ਭਾਵ ਜਿਹੜਾ ਬੰਦਾ ਸੌ ਫਿਲਮ ਕਰ ਚੁੱਕਾ ਹੋਵੇ, ਉਹਨੇ ਆਪ ਇਹ ਹੰਕਾਰ ਦੇ ਨਾਲ ਗੱਲ ਕਹੀ ਹੈ। ਤੁਸੀਂ ਇਹ ਮਾਲਵਾ ਟੀਵੀ ਤੇ ਨਾ ਸਾਰਾ ਪ੍ਰੋਗਰਾਮ ਪਿਆ, ਲੋਕਾਂ ਨੇ ਟਿਕਟੋਕ ਬਣਾ ਕੇ ਵੀ ਉਹ ਵੀਡੀਓ ਸ਼ੇਅਰ ਕਰਤੀ ਜਿਹੜੀ ਉਹ ਕੁੜੀ ਦੇ ਨਾਲ ਬਦਸਲੂਕੀ ਕੀਤੀ ਹੈ, ਕੁੜੀ ਜਿੱਥੇ ਜੁੱਤੀ ਫੇਰਦੀ ਹੈ, ਉਹ ਸਾਰਾ ਕੁਝ ਸਾਹਮਣੇ ਆ ਜਾਂਦਾ ਹੈ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਹੰਕਾਰੀ ਕਿੰਨਾ ਬੰਦਾ ਹੈ। ਕਹਿੰਦਾ ਮੇਰੇ ਨਾਲ ਗੱਲ ਕਰਨੀ ਕੋਈ ਸੌਖੀ ਨਹੀਂ, ਮੈਂ ਬਾਲੀਵੁੱਡ ਦੀਆਂ ਵੀ ਕਹਿੰਦਾ ਪੰਜ ਮੈਂ ਫਿਲਮਾਂ ਕੀਤੀਆਂ ਨੇ ਤੇ ਪੰਜਾਬੀ ਮੂਵੀ ਵੀ ਕਹਿੰਦਾ ਮੈਂ ਸੌ ਤੋਂ ਉੱਪਰ ਕਰ ਚੁੱਕਾ। ਕਹਿੰਦਾ ਹੌਬੀ ਧਾਲੀਵਾਲ ਦੇ ਨਾਲ ਜਣਾ ਖਣਾ ਗੱਲ ਨਹੀਂ ਕਰ ਸਕਦਾ। ਸਟੇਜ ਤੇ ਜਾਣੀ ਕਿ ਇੰਨੇ ਹੰਕਾਰ ਦੇ ਨਾਲ ਇਹ ਬੰਦਾ ਵਰਡ ਯੂਜ਼ ਕਰ ਰਿਹਾ। ਪਰ ਜਿਹੜੀ ਉਹ ਕੁੜੀ ਦੇ ਨਾਲ ਹਰਕਤ ਕੀਤੀ ਹੈ ਨਾ, ਮੈਂ ਕਹਿੰਦਾ ਸ਼ਲਾਘਾਯੋਗ ਕਦਮ ਹੈ ਕੁੜੀ ਦਾ, ਬਹੁਤ ਦਲੇਰੀ ਦੇ ਨਾਲ ਜੁੱਤੀ ਫੇਰੀ ਹੈ। ਹੋਰਾਂ ਨੂੰ ਵੀ ਅਕਲ ਆਊ ਜਿਹੜੇ ਔਰਤ ਦਾ ਅਪਮਾਨ ਕਰਦੇ ਨੇ। ਉਹ ਕੁੜੀ ਕਹਿੰਦੀ ਕਹਿੰਦੀ ਤੁਸੀਂ ਕਿੰਨੀਆਂ ਮਰਜ਼ੀ ਫਿਲਮਾਂ ਕੀਤੀਆਂ ਹੋਣ, ਹੌਬੀ ਧਾਲੀਵਾਲ ਨੂੰ ਕਹਿ ਰਹੀ ਹੈ, ਕਹਿੰਦੀ ਜੇ ਤੁਸੀਂ ਇੱਕ ਔਰਤ ਦਾ, ਇੱਕ ਕੁੜੀ ਦਾ ਮਾਣ ਸਤਿਕਾਰ ਨਹੀਂ ਕਰ ਸਕਦਾ ਤਾਂ ਲੱਖ ਲਾਹਨਤ ਹੈ ਤੁਹਾਡੇ ਤੇ। ਮੈਂ ਕਹਿੰਦਾ ਔਰਤ ਦੀ ਜੇ ਕਿਤੇ ਇਹੋ ਜਿਹੀ ਹੱਲਾਸ਼ੇਰੀ ਜਾਂ ਇਹੋ ਜਿਹੀ ਜਿਹੜੀ ਚੜ੍ਹਦੀ ਕਲਾ ਵਾਲੀ ਗੱਲਬਾਤ ਹੈ, ਇੱਕ ਭਰੀ ਸਟੇਜ ਤੇ ਕਹਿ ਦੇਣਾ ਸਮਾਜ ਲਈ ਵੀ ਇਹ ਹੋਰ ਔਰਤਾਂ ਲਈ ਇੱਕ ਸੇਧ ਹੈ, ਇਹ ਸਾਨੂੰ ਮੰਨਣਾ ਪੈਣਾ। ਮੈਂ ਜਿੰਨੀਆਂ ਵੀ ਕੁੜੀਆਂ ਕਿਸੇ ਫੀਲਡ ਵਿੱਚ ਕੰਮ ਕਰਦੀਆਂ ਨੇ, ਬਹੁਤ ਵਾਰੀ ਮੈਂ ਔਰਤ ਦੇ ਹੱਕ ਵਿੱਚ ਗੱਲ ਕੀਤੀ ਹੈ। ਮੈਂ ਕਹਿੰਦਾ ਜਿਹੜਾ ਬੰਦਾ ਤੁਹਾਨੂੰ ਇਹੋ ਜਿਹੀ ਹਰਕਤ ਕਰਦਾ, ਤੁਹਾਡੇ ਨਾਲ ਬਦਸਲੂਕੀ ਕਰਦਾ, ਉਹਨੂੰ ਜੇ ਮੌਕੇ ਤੇ ਜਵਾਬ ਦਿਓਗੇ ਨਾ, ਜਿਵੇਂ ਆਹ ਐਂਕਰ ਕੁੜੀ ਨੇ ਹੌਬੀ ਧਾਲੀਵਾਲ ਦੇ ਛਿੱਤਰ ਫੇਰਿਆ, ਤਾਂ ਮੈਂ ਕਹਿੰਦਾ ਬਹੁਤ ਵਧੀਆ ਰਹੂ ਸਮਾਜ ਦੇ ਲਈ, ਬਹੁਤ ਵਧੀਆ ਮੈਸੇਜ ਆਊਗਾ। ਅੱਛਾ, ਇੱਕ ਇਹਦੀ ਮੈਂ ਘਟੀਆ ਕਰਤੂਤ ਹੋਰ ਦੱਸਣੀ ਹੈ। ਇਹ ਬੀਜੇਪੀ ਦੇ ਵਿੱਚ ਕੰਮ ਕਰਦਾ ਹੈ। ਬੀਜੇਪੀ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਇਹੋ ਜਿਹੇ ਗੰਦ ਨੂੰ ਪਾਰਟੀ ਵਿੱਚ ਨਾ ਲਿਆ ਕਰੋ ਜਿਹੜੇ ਔਰਤਾਂ ਦੀ ਇੱਜ਼ਤ ਨਹੀਂ ਕਰਦੇ। ਇੱਕ ਸ਼ੱਕ ਦੀ ਸੂਈ ਨਾ ਦੀਪ ਸਿੱਧੂ ਵਾਸਤੇ ਵੀ ਇਹਦੇ ਤੇ ਜਾਂਦੀ ਹੈ। ਇਹਦੀ ਇੰਟਰਵਿਊ ਕੱਢ ਕੇ ਦੇਖ ਲਓ, ਜਦੋਂ ਕਹਿੰਦਾ ਦੀਪ ਸਿੱਧੂ ਦਾ ਸੰਸਕਾਰ ਹੁੰਦਾ ਸੀ, ਕਹਿੰਦਾ ਲੋਕ ਮੈਨੂੰ ਕੁੱਟ ਕੇ ਮਾਰ ਦਿੰਦੇ, ਮੈਨੂੰ ਰੋਕਿਆ ਗਿਆ ਤੁਸੀਂ ਨਾ ਆਇਓ। ਜਿਹੜਾ ਜੋਰਾ ਦਸ ਨੰਬਰ ਜਾਂ ਫਿਲਮ ਬਣੀ ਹੈ ਨਾ ਵਨ ਜਾਂ ਟੂ, ਉਹਨਾਂ ਦੋਨਾਂ ਵਿੱਚ ਜਿਹੜਾ ਹੌਬੀ ਧਾਲੀਵਾਲ ਦਾ ਕਿਰਦਾਰ ਹੈਗਾ ਵਿਲਨ ਵਾਲਾ, ਉੱਥੋਂ ਕਿਤੇ ਨਾ ਕਿਤੇ ਸ਼ੱਕ ਦੀ ਸੂਈ ਜਾਂਦੀ ਹੈ ਵੀ ਜਿਹੜਾ ਐਕਸੀਡੈਂਟ ਹੋਇਆ ਸੀ ਨਾ, ਕਿਤੇ ਨਾ ਕਿਤੇ ਉੱਧਰ ਵੀ ਇਹਦਾ ਹੱਥ ਲੱਗਦਾ। ਇਹ ਕੋਈ ਦੋ ਰਾਵਾਂ ਨਹੀਂ, ਸ਼ੱਕ ਦੀ ਸੂਈ ਜਾਂਦੀ ਹੈ। ਜਾਣੀ ਕਿ ਆਹ ਕਰਤੂਤ, ਆਹ ਹਰਕਤਾਂ ਨੇ ਹੌਬੀ ਧਾਲੀਵਾਲ ਵਰਗਿਆਂ ਦੀਆਂ। ਮੈਂ ਕਹਿੰਦਾ ਸ਼ਾਬਾਸ਼ ਉਹ ਕੁੜੀ ਨੂੰ, ਐਂਕਰ ਨੂੰ, ਜਿਹਨੇ ਮੂੰਹ ਤੇ ਉਸੇ ਵਕਤ ਖਰੀਆਂ ਖਰੀਆਂ ਸੁਣਾਤੀਆਂ, ਛਿੱਤਰ ਫੇਰਿਆ। ਬਹੁਤ ਵੱਡਾ ਮੈਸੇਜ ਹੈ ਔਰਤਾਂ ਲਈ। ਇਦਾਂ ਹੀ ਨਿਧੜਕ ਹੋ ਕੇ ਇਹ ਮਰਦ ਪ੍ਰਧਾਨ ਜਿਹੜੇ ਔਰਤ ਨੂੰ ਪੈਰ ਦੀ ਜੁੱਤੀ ਸਮਝਦੇ ਨੇ ਨਾ, ਇਹਨੇ ਜੁੱਤੀ ਫਿਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।